ਵਾਲਿਓ, ਕੀ ਹਾਲ ਚਾਲ ਨੇ? ਇੱਕ ਜ਼ੋਰਦਾਰ ਤਾੜੀ ਲਗਾ ਦਿਓ। ਪਾਣੀ ਦਿਆ ਬੁਲਬੁਲਿਆ ਕੀ ਮੁਰਾਦਾਂ ਤੇਰੀਆਂ। ਸੋ ਇਹ ਬੋਲ ਸਾਡੇ ਬਾਪੂ ਚਮਕੀਲਾ ਜੀ ਔਰ ਮਾਤਾ ਅਮਰਜੋਤ ਜੀ ਦੇ ਮੁਖੋਂ। ਆਪਾਂ ਹਰ ਕਿਸੇ ਨੇ ਦੁਨੀਆ ਤੋਂ ਜਾਣਾ ਹੈ, ਕਿਉਂਕਿ ਅਸੀਂ ਜਗਤ ਮੇਲਾ ਦੇਖਣ ਆਏ, ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਲੇਕਿਨ ਸੈਂਤੀ ਸਾਲ ਹੋ ਗਏ ਉਹਨਾਂ ਨੂੰ ਦੁਨੀਆ ਤੋਂ ਗਏ, ਤੇ ਜਿੱਦਾਂ ਪਿਆਰ ਔਰ ਮੁਹੱਬਤ, ਜੇ ਜਾਣਾ ਹੋਵੇ ਦੁਨੀਆ ਤੋਂ ਤਾਂ ਐਦਾਂ ਦਾ ਜਾਣਾ ਹੋਵੇ ਕਿ ਜਿੰਨੂੰ ਜਾਣ ਤੋਂ ਬਾਅਦ ਦੁਨੀਆ ਵੀ ਰੋਵੇ। ਮੈਂ ਆਪਣੇ ਆਪ 'ਚ ਸਿਰਫ ਇੰਨਾ ਹੀ ਮਾਣ ਮਹਿਸੂਸ ਕਰਦੀ ਹਾਂ, ਕਿਉਂਕਿ ਅਸੀਂ ਉੱਨੀ ਸੌ ਨੱਬੇ 'ਚ ਆਏ ਸੀ, ਦੁਗਰੀ 'ਚ ਆ ਕੇ ਵਸੇ ਸੀ। ਮੈਂ ਤੇ ਅਮਨ ਅਸੀਂ ਇਕੱਠੇ ਪੜ੍ਹੇ ਹਾਂ। ਖਾਨਦਾਨ 'ਚ ਕੋਈ ਗਾਉਂਦਾ ਨਹੀਂ ਸੀ। ਮੈਨੂੰ ਲੱਗਦਾ ਕਿ ਸ਼ਾਇਦ ਇਸ ਘਰ ਦਾ ਦਾਣਾ ਪਾਣੀ ਖਾ ਲਿਆ ਤੇ ਮੈਨੂੰ ਵੀ ਇਹ ਲੱਗ ਗਿਆ ਕਿ ਮੈਂ ਵੀ ਅੱਜ ਗਾਇਕੀ ਤੇ ਹਾਂ। ਸੋ ਮੈਂ ਇੰਨਾ ਹੀ ਮਾਣ ਮਹਿਸੂਸ ਕਰਦੀ ਰਹੀ। ਅਵਾਰਡ ਦੀ ਗੱਲ, ਮੈਂ ਕਦੀ ਆਈ ਨਹੀਂ, ਅੱਜ ਪਹਿਲੀ ਵਾਰੀ ਆਈ ਹਾਂ ਮੈਂ ਇਸ ਮੇਲੇ ਤੇ। ਤੇ ਮੈਨੂੰ ਮਾਨ ਭਾਜੀ ਕਹਿੰਦੇ, ਅਮਨ ਕਹਿੰਦੀ, ਮੈਨੂੰ ਹਮੇਸ਼ਾ ਕਹਿੰਦੀ ਹੁੰਦੀ ਸੀ, ਕਮਲ ਵੀ ਕਹਿੰਦੀ ਸੀ, ਅੱਜ ਬਾਹਰ ਹੈ ਉਹ, ਬਹੁਤ ਸਟਰਗਲ ਕੀਤਾ ਉਸ ਭੈਣ ਨੇ ਵੀ ਕਿ ਕੁੜੀਏ ਤੂੰ ਆਉਣਾ ਹੈ। ਪਤਾ ਨਹੀਂ ਐਦਾਂ ਹੀ ਹੌਸਲਾ ਨਹੀਂ ਸੀ ਪੈਂਦਾ ਮੇਰਾ ਆਉਣ ਦਾ। ਸੋ then ਰਹੀ ਗੱਲ ਅਵਾਰਡ ਦੀ, ਤਾਂ ਮੈਨੂੰ ਲੱਗਿਆ ਕਿ ਐਨੀ ਮਹਾਨ ਹਸਤੀ ਹੋਵੇ ਜਿਨ੍ਹਾਂ ਤੇ ਫਿਲਮਾਂ ਬਣਦੀਆਂ ਤੇ ਉਹਨਾਂ ਦੇ ਨਾਂ ਦਾ ਸਾਨੂੰ ਅਵਾਰਡ ਦੇਣਾ ਬਹੁਤ ਜ਼ਰੂਰੀ ਹੈ। ਸੋ ਮੈਂ ਦੇਵਮਾਨ ਭਾਜੀ ਹੁਣਾਂ ਨੂੰ ਗੱਲ ਕਹੀ ਕਿ ਭਾਜੀ ਅਵਾਰਡ ਦੇਣਾ ਬਣਦਾ ਹੈ, ਤੇ ਅੱਜ ਅਸੀਂ ਦੋ ਸ਼ਖਸੀਅਤਾਂ ਨੂੰ, ਜਿੱਥੇ ਬਲਕਾਰ ਅਣਖੀਲਾ ਭਾਜੀ, ਮਨਜਿੰਦਰ ਗੁਲਸ਼ਨ ਭੈਣ ਉਹਨਾਂ ਨੂੰ ਅਵਾਰਡ ਦੇ ਰਹੇ ਹਾਂ, ਤਾਂ ਉੱਥੇ ਸਾਡੇ ਜਸਵੀਰ ਗੁਣਾ ਚੌਰੀਆ ਜੀ, ਜਿਨ੍ਹਾਂ ਨੇ ਆਪਣੀ ਲਿਖਣੀ ਰਾਹੀਂ ਪੰਜਾਬੀ ਮਾਂ ਬੋਲੀ ਨੂੰ ਬਹੁਤ ਉੱਚਾ ਲੈ ਕੇ ਗਏ ਹੈ। ਸੋ ਮੈਂ ਸਿਰਫ ਇੰਨੀ ਹੀ ਦੋ ਗੱਲਾਂ ਕਹੂੰਗੀ। ਇੱਕ ਦੇਵਮਾਨ ਭਾਜੀ ਹੁਣਾਂ ਦੇ ਨਾਂ ਤੇ ਤਾੜੀ ਲਾਓ ਪਹਿਲਾਂ ਤਾਂ। ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਸਾਰਾ ਅਰੇਂਜਮੈਂਟ ਸਾਰਾ? ਸੋ ਅਗਲੇ ਸਾਲ ਪਰਮਾਤਮਾ ਮਿਹਰ ਕਰੇ ਇਦੋਂ ਵੀ ਵਧੀਆ ਹੋਊਗਾ, ਕਿਉਂਕਿ ਭਾਜੀ ਦੀ ਮਿਹਨਤ ਬਹੁਤ ਹੈ। ਭਾਜੀ ਨੂੰ ਰਜ਼ੇਵੇ ਹੋਰ ਵੀ ਬਹੁਤ ਸੀ, ਲੇਕਿਨ ਉਹਨਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪੂਰਾ ਟਾਈਮ ਦਿੱਤਾ ਹੈ। ਸੋ ਜ਼ੋਰਦਾਰ ਤਾੜੀਆਂ ਲਾ ਦਿਓ ਅਗਰ ਤੁਹਾਨੂੰ ਮੇਲਾ ਵਧੀਆ ਲੱਗ ਰਿਹਾ। Thank you so much. ਨਹੀਂ, ਇੱਥੇ ਹੀ ਆ ਜੀ ਮੈਂ, ਹਾਲੇ ਮੇਰੇ ਸਾਜ਼ ਵੀ ਨਹੀਂ ਹੈਗੇ ਪਿੱਛੇ। ਜੱਟ ਦੀਆਂ ਤਿੰਨ ਸਹੇਲੀਆਂ ਤਾਂ ਘਰੇ ਬੈਠੀਆਂ, ਹਲੇ ਸ਼ਾਮ ਨੂੰ ਆਉਣਗੀਆਂ। ਸੋ ਮੈਂ ਪਹਿਲਾਂ ਵੀ ਗੱਲ ਕਰਕੇ ਗਈ ਹਾਂ, ਗਾਵਾਂਗੇ ਕਿਉਂਕਿ ਇਹ ਆਪਣੇ ਘਰ ਦਾ ਪ੍ਰੋਗਰਾਮ ਹੈ। ਪਹਿਲਾਂ ਜਿਹੜੇ ਸਾਡੇ ਗੈਸਟ ਅਸੀਂ ਬੁਲਾਏ ਹੋਏ ਆ, ਸਾਡੇ ਆਰਟਿਸਟ ਭੈਣ ਭਰਾ, ਪਹਿਲਾਂ ਉਹਨਾਂ ਦਾ ਟਾਈਮ, ਮੈਂ ਇੱਥੇ ਹੀ ਆ। ਸੋ ਮੈਂ ਇੱਕ ਸ਼ੇਰ ਕਹਾਂਗੀ। ਮੈਂ ਪਹਿਲਾਂ ਵੀ ਗੱਲ ਕਰਕੇ ਗਈ ਹਾਂ ਕਿ ਜਿਉਣਾ ਝੂਠ ਹੈ, ਮਰਨਾ ਸੱਚ ਹੈ। ਸੋ ਉਹਦੀਆਂ ਚੰਦ ਲਾਈਨਾਂ, ਕਿਉਂਕਿ ਐਮ ਐਲ ਬੰਦੇ ਦੋਗਲੇ ਵੀ ਲਾ ਦਾਂਗੇ, ਇਹ ਤਾਂ ਸਾਰਿਆਂ ਨੂੰ ਟੱਕਰ ਦੇ। ਇੱਕ ਤਾੜੀ ਲਾ ਕੇ ਦੱਸੋ ਕਿੰਨਾ ਕਿੰਨਾ ਨੂੰ ਟੱਕਰੇ ਬੰਦੇ ਦੋਗਲੇ। ਬਾਪੂ ਜੀ ਤੁਹਾਨੂੰ ਵੀ, ਓ ਮਾਈ ਗੋਡ, ਆ ਸਮੋਚੇ। ਹਾਂਜੀ, ਸੋ ਇੱਕ ਸ਼ੇਰ ਮੈਂ ਡੈਡੀਕੇਟ ਕਰਾਂਗੀ ਉਹ ਮਹਾਨ ਸ਼ਖਸੀਅਤ ਨੂੰ। ਸਫ਼ਰ ਜ਼ਿੰਦਗੀ ਦਾ ਜਦੋਂ ਮੁੱਕ ਜਾਣਾ, ਉਹ ਸੁੱਤੇ ਪਿਆਂ ਨੇ ਅਸਾਂ ਫਿਰ ਉੱਠਣਾ। ਸਫ਼ਰ ਜ਼ਿੰਦਗੀ ਦਾ ਜਦੋਂ ਮੁੱਕ ਜਾਣਾ, ਕਿਸੇ ਨੇ ਜਾਂਦਿਆਂ ਰੋਕਣਾ ਨੀ, ਤੇ ਅਸੀਂ ਕਿਸੇ ਦੇ ਰੋਕਿਆਂ ਰੁਕਣਾ ਨੀ। ਉਹ ਸਾਨੂੰ ਕਿਸੇ ਨੇ ਜਾਂਦਿਆਂ ਰੋਕਣਾ ਨਹੀਂ, ਤੇ ਅਸੀਂ ਹੀ ਕਿਸੇ ਦਾ ਰੋਕਿਆਂ ਰੁਕਣਾ ਨਹੀਂ। ਆ ਚਾਰ ਦਿਨ ਪੈਣੀ ਆ ਬਸ ਰਾਮ ਰੌਲੀ, ਵੇ ਫਿਰ ਸਾਡਾ ਵੀ ਨਾ ਕਿਸੇ ਪੁੱਛਣਾ ਨਹੀਂ। ਆ ਚਾਰ ਦਿਨ ਪੈਣੀ ਆ ਬਸ ਰਾਮ ਰੌਲੀ, ਤੇ ਫਿਰ ਸਾਡਾ ਵੀ ਨਾ ਕਿਸੇ ਪੁੱਛਣਾ ਨਹੀਂ। ਸੋ ਇਹ ਤਾਂ ਸੀ ਜੀ ਸਾਡੀਆਂ ਗੱਲਾਂ ਜਿਹੜੇ ਦੁਨੀਆ ਤੇ ਜਗਤ ਤਮਾਸ਼ਾ ਦੇਖ ਕੇ ਚੱਲੇ ਆ। ਲੇਕਿਨ ਜਿੱਦਾਂ ਬਾਪੂ ਅਮਰ ਸਿੰਘ ਚਮਕੀਲਾ ਜੀ ਤੇ ਉੱਥੇ ਮੈਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਹੋਣਾ ਦਾ ਨਾਮ ਲੈਣਾ ਜ਼ਰੂਰ ਚਾਹੂੰਗੀ, ਜਿਨ੍ਹਾਂ ਨੇ ਆਪਣੀ ਪੰਜਾਬੀਅਤ ਲਈ, ਆਪਣੀ ਕੌਮ ਲਈ, ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਵੇਗਾ। Thank you, thanks to all of you.